ਦੇਸ਼ ਭਰ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਹੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਮੋਗਾ ਦੇ ਵਿੱਚ ਜਿਹੜੇ ਪ੍ਰਜਾਪਤ ਸਮਾਜ ਦੇ ਲੋਕ ਨੇ, ਜਿਹੜੇ ਦੀਵੇ ਬਣਾਉਣ ਦੇ ਜਿਹੜੇ ਕਾਰੀਗਰ ਨੇ, ਉਹਨਾਂ ਦੇ ਵਿੱਚ ਵੀ ਕਾਫੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਇਸ ਟਾਈਮ ਪਹੁੰਚੇ ਹਾਂ ਮੋਗਾ ਦੇ ਇੱਕ ਕਾਰੀਗਰ ਦੇ ਘਰ ਦੇ ਵਿੱਚ, ਜਿੱਥੇ ਕਾਰੀਗਰ ਹੈ ਜਿਹੜਾ ਦੀਵੇ ਜਿਹੜਾ ਬਣਾ ਰਿਹਾ, ਆਪਣੇ ਬੇਟੇ ਦੇ ਨਾਲ ਬੈਠਾ ਜਿਹੜਾ ਚੱਕ ਦੇ ਉੱਪਰ ਮਿੱਟੀ ਦੇ ਦੀਵੇ ਬਣਾ ਰਿਹਾ। ਗੱਲਬਾਤ ਵੀ ਕਰ ਲਵਾਂਗੇ ਕਾਰੀਗਰ ਨਾਲ ਵੀ ਕੀ ਕਹਿਣਾ ਉਹਨਾਂ ਦਾ ਔਰ ਕਦੋਂ ਤੋਂ ਜਿਹੜਾ ਇਸ ਕਿੱਤਾ ਕਰ ਰਹੇ ਨੇ। ਦੀਵਾਲੀ ਦਾ ਤਿਉਹਾਰ ਜਿੱਦਾਂ ਜਿੱਦਾਂ ਨਜ਼ਦੀਕ ਆ ਰਿਹਾ, ਤੁਸੀਂ ਵੀ ਜਿਹੜੇ ਹੈ ਦੀਵਿਆਂ ਦੇ ਵਿੱਚ ਰੁੱਝੇ ਹੋਏ ਹੋ। ਕਿੰਨੇ ਕੁ ਦਿਨ ਪਹਿਲਾਂ ਦੀਵਾਲੀ ਤੋਂ ਜਿਹੜਾ ਇਹ ਤੁਸੀਂ ਕੰਮ ਜਿਹੜਾ ਸ਼ੁਰੂ ਕਰਦੇ ਹੋ?
2 ਮਹੀਨੇ ਪਹਿਲਾਂ ਸਟਾਰਟ ਕਰ ਦਿੰਦੇ ਸੀ ਜੀ। 2 ਮਹੀਨੇ ਪਹਿਲਾਂ ਸਟਾਰਟ ਕੰਮ ਦੀਵਾਲੀ ਦਾ ਕਰ ਦਿੰਦੇ ਸੀ ਜੀ। ਤੇ ਵੀ ਐਂ ਵੀ ਮਹਿੰਗਾਈ ਦੇ ਹਿਸਾਬ ਨਾਲ ਜੀ ਤੇ ਸਾਰਾ ਕੁਛ ਐਤਕੀ ਲੇਟ ਹੋਇਆ ਪਿਆ ਜੀ।
ਬਾਰਿਸ਼ਾਂ ਵੀ ਕਾਫੀ ਹੋਈਆਂ।
ਬਾਰਿਸ਼ਾਂ ਕਾਫੀ ਹੋ ਗਈਆਂ ਜੀ, ਤਾਂ ਕਰਕੇ ਕੰਮ ਲੇਟ ਹੋ ਗਿਆ ਤੇ 2 ਮਹੀਨੇ ਤੋਂ ਪਹਿਲਾਂ ਅਸੀਂ ਕੰਮ ਸਟਾਰਟ ਕਰਤਾ ਜੀ। ਹੁਣ ਆਹ ਦੀਵਾਲੀ ਦਾ ਮਾਲ ਬਣ ਰਿਹਾ ਜੀ।
ਤੁਸੀਂ ਵੈਸਾ ਵੀ ਇਹ ਦੱਸੋ ਵੀ ਜਿਹੜਾ ਮਿੱਟੀ ਹੈ ਜਿਹੜੀ ਇਹ ਕਿੱਦਾਂ ਕਿੱਥੋਂ ਲੈ ਕੇ ਆਉਂਦੇ ਆ, ਕਿੰਨੀ ਕੁ ਮਿਹਨਤ ਲੱਗਦੀ ਹੈ, ਸਾਰੀ ਇਹਦੇ ਵਿੱਚ ਗੱਲਬਾਤ ਦੱਸੋ ਵੀ ਕਿੰਨਾ ਕੁ ਔਖਾ ਕੰਮ ਹੈ ਜਿਹੜਾ ਦੀਵੇ ਬਣਾਉਣਾ ਇਹਦੇ ਵਿੱਚ।
ਪਹਿਲਾਂ ਮਿੱਟੀ ਦੀ ਟਰਾਲੀ ਮੰਗਾਉਂਦੇ ਜੀ, ਫਿਰ ਉਹਨੂੰ ਧੁੱਪ ਨਾਲ ਚੰਗੀ ਤਰ੍ਹਾਂ ਸੁਕਾ ਕੇ ਜੀ, ਕੁੱਟ ਕੇ, ਫਿਰ ਪਾਣੀ 'ਚ ਭਿਉਂ ਕੇ ਘੋਲ ਛਾਣ ਕੇ ਉਹਦਾ ਜੀ, ਫਿਰ ਅਸੀਂ ਪਿੰਨੇ ਬਣਾ ਕੇ ਕੋਠੇ 'ਤੇ ਲਿਆਉਂਦੇ ਜੀ। ਫਿਰ ਅਸੀਂ ਦੀਵੇ ਬਣਾਉਂਦੇ ਜੀ ਇਹਦੇ। ਕੱਲਾ ਕੱਲਾ ਜੀਓ ਜੀ ਸਾਡਾ ਲੱਗਿਆ ਪਿਆ ਜੀ, ਬੱਚੇ ਵੀ ਸਾਡੇ ਨਾਲ ਲੱਗੇ ਪਏ ਜੀ। ਬੱਚਿਆਂ ਦੇ ਐਤਵਾਰ ਦੀ ਛੁੱਟੀ ਨਹੀਂ ਹੁੰਦੀ ਜੀ, ਸਕੂਲ ਦੀ ਛੁੱਟੀ ਤੇ ਮੇਰੇ ਕੋਲੇ ਬੱਚੇ ਦੀ ਛੁੱਟੀ ਨਹੀਂ ਹੁੰਦੀ ਜੀ। ਕੱਲਾ ਕੱਲਾ ਸਾਡਾ ਜੀਓ ਜੀ ਸਾਰਾ ਲੱਗਿਆ ਪਿਆ ਜੀ। ਮਿਹਨਤ ਇੰਨੀ ਆ, ਮਿਹਨਤ ਪੁੱਛੋ ਨਾ, ਮਿਹਨਤ ਬਹੁਤ ਜ਼ਿਆਦਾ ਹੈ ਜੀ, ਪਰ ਮਿਹਨਤ ਦਾ ਸਾਨੂੰ ਮੁੱਲ ਨਹੀਂ ਮਿਲਦਾ ਜੀ ਇਹਦਾ।
ਸਤਪਾਲ ਜੀ, ਕੀ ਕਾਰਨ ਹੈ ਤੁਸੀਂ ਕਹਿ ਰਹੇ ਹੋ ਵੀ ਜੀਓ ਜੀ ਮਿੱਟੀ ਦੇ ਵਿੱਚ ਮਿੱਟੀ ਹੁੰਦਾ ਹੈਗਾ, ਜਿੰਨੀ ਮਿਹਨਤ ਕਰ ਰਹੇ ਹੋ ਕੀ ਲੱਗਦਾ ਵੀ ਓਨੀ ਲਾਗਤ ਜਿੰਨੀ ਮਿਹਨਤ ਕਰ ਰਹੇ ਹੋ ਓਨੀ ਕਮਾਈ ਹੋ ਜਾਂਦੀ ਹੈ?
ਨਹੀਂ, ਉਨੀ ਕਮਾਈ ਨਹੀਂ ਹੁੰਦੀ ਜੀ, ਮਿਹਨਤ ਬਹੁਤ ਜ਼ਿਆਦਾ ਆ। ਕਿਉਂ ਹੁਣ ਇਹ ਮੌਸਮ ਦੇ ਹਿਸਾਬ ਨਾਲ ਪਾਥੀਆਂ ਵੀ ਮਹਿੰਗੀਆਂ ਹੋ ਗਈਆਂ, ਬੂਰਾ ਵੀ ਮਹਿੰਗਾ ਹੋ ਗਿਆ ਜੀ, ਮਿੱਟੀ ਵੀ ਮਹਿੰਗੀ ਹੋ ਗਈ ਜੀ, ਤੇ ਤਾਂ ਕਰਕੇ ਜੀ ਮਿਹਨਤ ਮਿਲਦੀ ਨਹੀਂ ਸਾਨੂੰ ਜੀ।
ਕਿੰਨੇ ਦਾ ਜੀ ਦੀਵਾ ਜਾਂਦਾ ਥੋਕ ਰੇਟ 'ਚ?
ਆਹ ਆਪਣੇ ਜੀ 50 ਪੈਸੇ ਦੀ ਵਿਕ ਜਾਂਦਾ ਜੀ ਥੋਕ ਰੇਟ 'ਚ।
ਅੱਗੇ ਕਿੰਨੇ ਦਾ ਵਿਕਦਾ ਹੈ?
ਅੱਗੇ ਵੇਚਣ ਵਾਲਾ ਵੇਚਦਾ ਜੀ, 2 ਰੁਪਏ ਦਾ ਵੀ ਵੇਚ ਦਿੰਦਾ, 3 ਦਾ ਵੀ ਵੇਚ ਦਿੰਦਾ ਜੀ। ਉਹ ਵੇਚਣ ਵਾਲੇ ਵੇਚਦੇ, ਕਮਾਈ ਉਹ ਕਰ ਲੈਂਦਾ ਜੀ। ਅਸੀਂ ਤਾਂ 50 ਪੈਸੇ ਦੇ ਸਾਡੇ ਕੋਲ ਦੀਵਾ ਵਿਕ ਜਾਂਦਾ ਜੀ। ਮੰਨ ਕੇ ਚੱਲੋ 50 500 ਰੁਪਏ ਦਾ 1000 ਦੀਵਾ ਜਾਂਦਾ ਜੀ।
ਕਦੋਂ ਕੁ ਤੋਂ ਤੁਸੀਂ ਇਸ ਕਿੱਤੇ ਨਾਲ ਜੁੜੇ ਹੋਏ ਹੋ ਕਿ ਤੁਹਾਡੇ ਕਿਹੜੇ ਆ ਪੁਰਖੇ ਵੀ ਇਸ ਕੰਮ ਦੇ ਵਿੱਚ ਕਰ ਰਹੇ ਲੱਗੇ ਹੋਏ ਸੀਗੇ ਕਿ ਤੁਸੀਂ ਆਪਾਂ ਕਹਿ ਸਕਦੇ ਵੀ ਹੁਣੇ ਤੁਸੀਂ ਕੰਮ ਕਰਨ ਲੱਗੇ ਹੋ?
ਨਹੀਂ, ਸਾਡੇ ਪਿਤਾ ਜੀ ਵੀ ਕੰਮ ਕਰਦੇ ਸੀਗੇ ਜੀ। ਮੈਂ ਪਿਤਾ ਜੀ ਕੋਲ ਕੰਮ ਸਿੱਖੇ, ਫਿਰ ਮੈਂ ਕਰਨ ਲੱਗਿਆ ਜੀ। ਮੈਨੂੰ ਘੱਟੋ ਘੱਟ 25 20 25 ਸਾਲ ਹੋ ਗਏ ਕੰਮ ਕਰਦੇ ਨੂੰ ਜੀ। ਸਾਡੇ ਪਿਤਾ ਜੀ ਕੋਲ ਮੈਂ ਕੰਮ ਸਿੱਖਿਆ ਸੀਗਾ ਜੀ।
ਸਤਪਾਲ ਜੀ, ਜਿੱਦਾਂ ਹਰ ਵਾਰ ਆਪਾਂ ਕਹਿ ਦਿੰਦੇ ਵੀ ਚਾਈਨੀਜ਼ ਲੜੀਆਂ ਨਾ ਵਰਤੋ, ਲੋਕ ਕਹਿ ਦਿੰਦੇ ਚਾਈਨੀਜ਼ ਦਾ ਬਹਿਸ਼ਕਾਰ ਕਰੋ, ਪਰ ਬਾਜ਼ਾਰ ਦੇ ਵਿੱਚ ਫੇਰ ਵੀ ਜਿਹੜੇ ਲੋਕ ਹੈ ਦੀਵੇ ਲਿਜਾਣ ਦੀ ਬਜਾਏ ਚਾਈਨਾ ਦੀਆਂ ਲੜੀਆਂ ਲੈ ਕੇ ਜਾਂਦੇ ਹੈ।
ਹਾਂਜੀ, ਆਹੀ ਹਾਲ ਹੁਣ ਹੋ ਗਏ। ਹੁਣ ਪਾਣੀ ਵਾਲੇ ਦੀਵੇ ਵੀ ਆ ਗਏ ਜੀ, ਚਾਈਨਾ ਵਾਲੀ ਲੜੀਆਂ ਵੀ ਆ ਗਈਆਂ। ਅਗਲੇ ਕਹਿੰਦੇ ਵੀ ਆਹ ਜਗਾਵਾਂਗੇ, ਹਵਾ ਚੱਲਦੀ ਆ, 10 ਦੀਵੇ ਲੈ ਜਾਂਦੇ ਜੀ, ਦੀਵਾ ਹਵਾ ਨਾਲ ਬੁਝ ਹੀ ਜਾਣਾ ਅਤੇ ਊਂ ਅਸੀਂ ਲੜੀ ਜਗਾਵਾਂਗੇ, ਲੜੀਆਂ ਜਗੀ ਜਾਣਗੀਆਂ ਜੀ। ਲੜੀਆਂ ਹੁਣ ਪਿੱਛੇ ਜੀ ਕਰੂਆ ਗਿਆ ਜੀ, ਕਰੂਏ ਦਾ ਵੀ ਆਹੀ ਹਾਲ ਸੀਗਾ ਜੀ। ਕੋਈ ਅਗਲਾ ਕਹਿ ਦਊਗਾ ਜੀ ਸਾਨੂੰ 5 ਰੁਪਈਏ ਦੇ ਦਿਓ, 2 ਰੁਪਈਏ ਦੇ ਦਿਓ, 4 ਰੁਪਈਏ ਦੇ ਦਿਓ ਜੀ। ਬਾਜ਼ਾਰ 'ਚ ਵੇਚਣਗੇ ਉਹੀ ਬਾਜ਼ਾਰ 'ਚ 30 ਰੁਪਈਏ ਜੋੜਾ ਦੇ ਦਿਓ ਜੀ, 50 ਰੁਪਈਏ, 40 ਰੁਪਈਏ ਜੋੜਾ ਦੇ ਦਿਓ ਜੀ। ਬਸ ਮਿਹਨਤ ਨਹੀਂ ਸੀਗੀ ਜੀ ਕੋਈ।
ਕਦਰ ਨਹੀਂ ਪਾਉਂਦਾ ਸਾਡੀ ਚੀਜ਼ ਦੀ ਕੋਈ ਜੀ।
ਸਤਪਾਲ ਜੀ, ਹੋਰ ਤੁਸੀਂ ਕੀ ਕੀ ਬਣਾਉਂਦੇ ਵੀ ਦੀਵਿਆਂ ਦੇ ਵਿੱਚ ਹੀ ਥੋੜ੍ਹਾ ਰੁੱਝੇ ਰਹਿੰਦੇ ਜਾਂ ਹੋਰ ਵੀ ਕੋਈ ਹੈ ਇਸ ਕਿੱਤੇ ਦੇ ਨਾਲ ਕੋਈ ਹੋਰ ਚੀਜ਼ ਵੀ ਨਾਲ ਤੁਸੀਂ ਬਣਾਉਂਦੇ ਆ?
ਮੈਂ ਗਰਮੀ 'ਚ ਮਟਕਾ ਹੀ ਬਣਾਉਂਦਾ ਪਾਣੀ ਵਾਲੇ ਠੰਡੇ ਜੀ, ਅਤੇ ਸਾਰਾ ਮਤਲਬ ਕਿ ਸਾਰੀ ਵਰਾਇਟੀ ਬਣਾ ਲੈਂਦਾ ਜੀ। ਮੈਂ ਸਾਰਾ ਕੰਮ ਸਿੱਖਿਆ ਹੋਇਆ, ਮੈਂ ਸਾਰਾ ਕੰਮ ਬਣਾ ਲੈਂਦਾ ਜੀ। ਘੜੇ ਹੀ ਬਣਾ ਲਏ ਜੀ, ਗਮਲੀਆਂ ਹੀ ਬਣਾ ਲਈਆਂ, ਕੁੰਡੇ ਮਿਰਚਾਂ ਵਾਲੇ, ਦਾਲ ਵਾਲੀ ਤੌੜੀਆਂ ਜੀ, ਜਿਵੇਂ ਪਾਣੀ ਵਾਲੇ ਗਲਾਸ ਹੋ ਗਏ, ਚਾਹ ਵਾਲੇ ਕੱਪ ਹੋ ਗਏ ਜੀ, ਠੀਕ ਹੈ ਜੀ। ਦੀਵਾਲੀ ਦੇ ਵੱਡੇ ਛੋਟੇ ਦੀਵੇ ਹੋ ਗਏ ਜੀ, ਹੱਟੜੀਆਂ ਹੋ ਗਈਆਂ। ਅਸੀਂ ਸਾਰਾ ਕੰਮ ਚੀਜ਼ ਆਪ ਬਣਾ ਲੈਂਦੇ, ਤਿਆਰ ਕਰ ਲੈਂਦੇ, ਪਰ ਸਾਡੀ ਜਿਹੜੀ ਮਿਹਨਤ ਤਿਆਰ ਕੀਤੀ ਹੁੰਦੀ ਅਤੇ ਉਹਦੇ ਸਾਨੂੰ ਮੁੱਲ ਨਹੀਂ ਮਿਲਦਾ ਜੀ।
ਕੀ ਕਾਰਨ ਕੀ ਹੈ, ਮਿਹਨਤ ਕਿਉਂ ਨਹੀਂ ਮਿਲ ਰਹੀ? ਕਿਉਂਕਿ ਜਿੱਦਾਂ ਤੁਸੀਂ ਲਗਾਤਾਰ ਮਿਹਨਤ ਕਰਦੇ ਹੋ ਜੀਓ ਜੀ, ਜਿਹੜਾ ਤੁਸੀਂ ਇਹ ਕਾਰੋਬਾਰ ਦੇ ਵਿੱਚ ਲੱਗੇ ਹੋਏ ਹੋ, ਮਿਹਨਤ ਕਿਉਂ ਨਹੀਂ ਮਿਲ ਰਹੀ, ਕਿੱਥੇ ਕਮੀਆਂ ਲੱਗ ਰਹੀਆਂ?
ਕਮੀਆਂ ਇਹ ਨੇ, ਇੱਕ ਤਾਂ ਘਰ ਬਹੁਤ ਹੋ ਗਏ ਬਣਾਉਣ ਵਾਲੇ ਜੀ, ਇੱਕ ਵੇਚਣ ਵਾਲੇ ਵੀ ਬਹੁਤ ਹੋ ਗਏ ਜੀ, ਤਾਂ ਨਹੀਂ ਸਾਡੀ ਮਿਹਨਤ ਦਾ ਮੁੱਲ ਮਿਲਦਾ ਜੀ। ਨਹੀਂ ਪਹਿਲਾਂ ਸਾਡੇ ਪਰਜਾਪਤੀ ਬਰਾਦਰੀ ਦੇ ਭਰਾ ਸੀਗੇ, ਉਹ ਵੇਚਦੇ ਸੀਗੇ ਜੀ। ਹੁਣ ਤਾਂ ਜੀ ਮੰਨ ਕੇ ਚੱਲੋ ਜਿਹੜਾ ਕਬਾੜ ਵੇਚਣ ਵਾਲਾ ਉਹ ਵੀ ਦੀਵੇ ਵੇਚਣ ਲੱਗ ਗਿਆ ਜੀ। ਉਹ ਅਗਲਾ ਸੋਚੂਗਾ ਜੀ, ਹੁਣ ਅਗਲਾ ਕਹੂਗਾ ਆਹ ਰੇਟ ਆਇਆ, ਚਲੋ ਆਹ ਦੇ ਕੇ ਆਪਦੇ ਘਰੇ ਚੱਲੀਏ। ਅਸੀਂ ਐਂ ਸੋਚਦੇ ਹਾਂ, ਅਸੀਂ 2 ਦਿਨਾਂ 3 ਦਿਨਾਂ ਦੀ ਮਸ਼ੀਨ ਬੰਦ ਕਰਦੇ ਹਾਂ ਜੀ, ਵੀ ਚਲੋ ਅਸੀਂ ਇੱਧਰ ਸਾਡੀ ਦਿਹਾੜੀ ਜਾਂਦੀ ਹੈ ਜੀ, ਅਸੀਂ ਉੱਧਰੋਂ ਕਮਾਈ ਕਰਕੇ ਲਈਏ, ਪਰ ਸਾਡੀ ਮਿਹਨਤ ਦਾ ਸਾਨੂੰ ਮੁੱਲ ਨਹੀਂ ਮਿਲਦਾ ਸਰ।
ਜਿੱਦਾਂ ਹੁਣ ਤੁਸੀਂ ਛੱਤ ਦੇ ਉੱਪਰ ਬੈਠੇ ਹੋ, ਆ ਤੁਸੀਂ ਚੱਕ ਲਗਾਇਆ ਹੋਇਆ, ਫਿਰ ਇੰਨੀ ਕੁ ਜਗ੍ਹਾ ਦੇ ਵਿੱਚ ਕਿੱਦਾਂ ਮੈਨੇਜ ਕਰਦੇ ਹੋ? ਕਿਉਂਕਿ ਇੰਨੀ ਕੁ ਜਗ੍ਹਾ ਦੇ ਵਿੱਚ ਦੀਵਿਆਂ ਨੂੰ ਸੁਕਾਉਣਾ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇਕੱਠੇ ਕਰਨਾ, ਫਿਰ ਮੈਨੇਜ ਕਿੱਦਾਂ ਕਰਦੇ ਹੋ ਤੁਸੀਂ?
ਮੈਨੇਜ ਕਰਨਾ ਪੈਂਦਾ ਜੀ। ਹੁਣ ਦੇਖੋ ਜੀ, ਆਂਢ ਗੁਆਂਢ ਦੀ ਛੱਤਾਂ ਦੇ ਕੋਲ ਉੱਪਰ ਰੱਖੇ ਹੋਏ ਜੀ, ਉਹਨਾਂ ਨੂੰ ਵੀ ਕਹਿ ਦੇਣਾ ਹੱਥ ਜੋੜ ਕੇ ਵੀ 4 ਦਿਨ ਦੀਵਾਲੀ ਦਾ ਤਿਉਹਾਰ, ਸਾਨੂੰ ਮਾਲ ਰੱਖ ਲੈਣ ਦਿਓ ਜੀ। ਹੁਣ ਪਿੱਛੇ ਜੀ ਬਾਰਿਸ਼ ਆਈ ਸੀਗੀ, ਉੱਪਰ ਦੀਵਾ ਪਿਆ ਸੀਗਾ, ਕਰੂਆ ਪਿਆ ਸੀ, ਰਾਤ ਬਾਰਿਸ਼ 'ਚ ਸਾਰਾ ਗਲ ਗਿਆ ਸਾਡਾ ਜੀ। ਮਿਹਨਤ ਸਾਡੀ ਖਰਾਬ ਹੋ ਗਈ ਸਾਰੀ ਜੀ ਉਹ ਬਾਰਿਸ਼ ਦੇ ਵਿੱਚ।
ਬੱਚਾ ਵੀ ਤੁਹਾਡੇ ਨਾਲ ਲੱਗਿਆ ਹੈ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਛੁੱਟੀ ਦਾ ਦਿਨ ਜਿਹੜਾ ਹੁੰਦਾ ਤਾਂ ਤੁਹਾਡੇ ਨਾਲ ਜਿਹੜਾ ਟਾਈਮ ਜਿਹੜਾ ਲੰਘਾਉਂਦਾ ਹੈ, ਮਿਹਨਤ ਕਰਾਉਂਦਾ, ਤੁਹਾਡੇ ਨਾਲ ਹੱਥ ਵਟਾਉਂਦਾ।
ਹਾਂਜੀ, ਸਾਡੇ ਨਾਲ ਸਾਡਾ ਮੇਰਾ ਛੋਟਾ ਬੇਟਾ, ਵੱਡਾ ਬੇਟਾ, ਮੇਰੀ ਮਿਸਿਸ ਵੀ ਸਾਰੇ ਕੰਮ ਕਰਦੇ ਰਹਿੰਦੇ ਜੀ। ਬੱਚਿਆਂ ਦੀ ਛੁੱਟੀ ਐਤਵਾਰ ਦੀ ਸਕੂਲ ਦੇ ਕੋਲ ਹੁੰਦੀ ਹੈ, ਮੇਰਾ ਤਾਂ ਫਿਰ ਮੇਰੇ ਕੋਲ ਸਕੂਲ ਬੱਚਿਆਂ ਦਾ ਲੱਗਿਆ ਰਹਿੰਦਾ ਜੀ। ਬੱਚਿਆਂ ਦਾ ਹੁਣ ਮੰਨ ਕੇ ਚਲੋ ਸਕੂਲ ਲੱਗਿਆ ਪਿਆ, ਮੇਰੇ ਕੋਲ ਮੇਰਾ ਛੋਟਾ ਬੇਟਾ ਮੇਰੇ ਨਾਲ ਦੀਵੇ ਕਟਾਉਂਦਾ ਜੀ।
ਸਤਪਾਲ ਜੀ, ਕਿੰਨੇ ਕੁ ਦੀਵੇ ਜਿਹੜਾ ਤੁਸੀਂ ਇੱਕ ਦਿਨ ਦੇ ਵਿੱਚ ਬਣਾ ਲੈਂਦੇ ਹੋ ਔਰ ਕਿੰਨੇ ਕੁ ਦਾ ਜਿਹੜਾ ਕਹਿ ਸਕਦੇ ਵੀ ਕੰਮ ਇਹਦਾ ਜੇ ਕਮਾਈ ਹੈ, ਜਾਂ ਕਹਿ ਸਕਦੇ ਕਿੰਨਾ ਕੁ ਰੋਜ਼ ਦਾ ਕਮਾ ਲੈਂਦੇ ਆ?
ਹੁਣ ਜੀ ਮੰਨ ਕੇ ਚੱਲੋ ਜੀ 3000 ਦੀਵਾ ਮੈਂ ਡੇਲੀ ਬਣਾਉਂਦਾ ਜੀ, ਛੋਟਾ ਦੀਵਾ ਜੀ। ਅਤੇ ਹੁਣ ਕਮਾਈ ਤੁਸੀਂ ਦੇਖ ਲਓ ਜੀ, ਹੁਣ 500 ਰੁਪਏ ਦਾ 1000 ਦੀਵਾ ਹੋ ਗਿਆ ਜੀ, 1500 ਰੁਪਏ ਦੀ ਮੰਨ ਕੇ ਚੱਲੋ ਮਿੱਟੀ ਮੈਂ ਖਰਾਬ ਕਰ ਚੁੱਕਿਆ ਜੀ, ਠੀਕ ਹੈ। ਬਾਕੀ ਮੈਂ ਬੱਚੇ ਪਾਥੀਆਂ ਵੀ ਲਿਆਉਣੀਆਂ, ਬੂਰਾ ਵੀ ਲਿਆਉਣਾ, ਅਤੇ ਥੱਲੇ ਆ ਵੀ ਤੁਸੀਂ ਦੇਖੋ ਆ ਵੀ ਚੜ੍ਹੀ ਹੋਈ ਹੈ ਜੀ, ਉਹ ਆ ਵੀ ਸਾਡੇ ਐ ਨਹੀਂ ਪਤਾ ਲੱਗਣਾ ਵਿੱਚ ਟੁੱਟੇ ਨਿਕਲਣੇ ਕਿ ਸਬੂਤੇ ਨਿਕਲਣੇ ਜੀ।
ਮਿੱਟੀ ਦੀ ਟਰਾਲੀ ਕਿੰਨੇ ਦੀ ਹੈ?
ਮਿੱਟੀ ਟਰਾਲੀ 5000 ਦੀ ਹੈ ਜੀ।
5000 'ਚ ਕਿੰਨੇ ਦੀਵੇ ਬਣ ਸਕਦੇ?
5000 'ਚ ਲੱਖ ਦੀਵਾ ਬਣਦਾ ਜੀ।
ਲੱਖ ਦੀਵੇ ਨੂੰ ਆਪਾਂ ਜੇ ਕਾਊਂਟ ਕਰੀਏ ਕਿੰਨੇ ਦਾ ਹੋ ਗਿਆ?
ਹੁਣ ਕਾਊਂਟ ਤੁਸੀਂ 5000 ਨੂੰ ਕਾਊਂਟ ਕਰ ਲਓ ਜੀ ਕਿੰਨੇ ਦਾ ਬਣਦਾ ਜੀ, ਅਤੇ ਬਾਕੀ ਉਹ 'ਚੋਂ ਮਿਹਨਤ ਕੱਢੋ ਜੀ। 400 ਨੂੰ ਕੁਇੰਟਲ ਬੂਰਾ ਜੀ, 4 ਰੁਪਏ ਦੀ ਪਾਥੀ ਹੋ ਗਈ ਜੀ, ਅਤੇ ਉਹ ਹਿਸਾਬ ਲਾ ਲਓ ਜੀ, ਘੱਟੋ ਘੱਟ 40-50 ਹਜ਼ਾਰ ਪਾਥੀਆਂ ਅਸੀਂ ਲੱਖ ਦੀਵੇ ਮਗਰ ਫੂਕ ਦਿੰਦੇ ਜੀ।
ਕਹਿ ਸਕਦੇ ਵੀ ਜਿੰਨੀ ਮਿਹਨਤ ਓਨਾ ਮੁੱਲ ਹੈ ਨਹੀਂ।
ਹਾਂਜੀ, ਓਨਾ ਮੁੱਲ ਹੈ ਨਹੀਂ ਜੀ, ਜਿੰਨੀ ਮਿਹਨਤ ਅਸੀਂ ਕਰਦੇ ਓਨਾ ਮੁੱਲ ਹੈ ਨਹੀਂ ਸਰ ਇਹਦਾ।
ਆਹ ਬੱਚੇ ਸਾਡੇ ਦੇਖ ਲਓ, ਬੱਚੇ ਵੀ ਲੱਗੇ ਪਏ ਸਾਡੇ ਨਾਲ ਜੀ। ਆਹ ਦੇਖੋ ਜੀ, ਹੁਣ ਇਹ ਥੱਲੇ ਛੋਟਾ ਬੇਟਾ, ਵੱਡਾ ਬੇਟਾ ਮਿੱਟੀ ਮੁੱਟੀ ਬਣਾ ਰਿਹਾ ਜੀ, ਅਤੇ ਇੱਧਰ ਮੇਰੇ ਮਿਸਿਸ ਬੈਠੇ ਆ, ਉਹ ਵੀ ਦੀਵਾਲੀ ਦੀ ਹੱਟੜੀ ਬਣਾ ਰਹੇ ਜੀ।
ਸਤਪਾਲ ਜੀ, ਇਹ ਵੀ ਦੇਖਿਆ ਕਿ ਕਈ ਕਾਰੀਗਰ ਆ ਜਿਹੜੇ ਰਾਤ ਨੂੰ ਵੀ ਮਿੱਟੀ ਦੇ ਵਿੱਚ, ਜੇ ਕਹਿ ਸਕਦੇ ਮਿੱਟੀ ਹੋ ਰਹੇ ਆ, ਦੀਵੇ ਬਣਾ ਰਹੇ ਆ। ਰਾਤਾਂ ਨੂੰ ਵੀ ਜੇ ਆਪਾਂ ਕਹਿ ਸਕਦੇ ਘਰਾਂ ਦੇ ਵਿੱਚ ਜਿਹੜੇ ਲੋਕ ਹੈ, ਕਾਰੀਗਰ ਦੀਵੇ ਬਣਾਉਂਦੇ ਆ।
ਹਾਂਜੀ, ਉਹ ਆਪਣੇ ਗਾਂਹ ਵਪਾਰੀ ਦਾ ਜਿਹੜੀ ਜ਼ਬਾਨ ਕੀਤੀ ਉਹਨੇ ਵਪਾਰੀ ਨੂੰ ਤਾਂ ਮਾਲ ਦੇਣਾ ਇਸ ਟਾਈਮ 'ਤੇ ਜੀ। ਹੁਣ ਜੇ ਮੰਨ ਕੇ ਚੱਲੋ ਅਗਲੇ ਨੇ ਕਹਿਣਾ 20 ਤਰੀਕ ਦੀ ਦੀਵਾਲੀ ਆ ਰਹੀ ਹੈ ਜੀ, ਅਸੀਂ ਉਹਨਾਂ ਨੂੰ 15-16 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਮਾਲ ਤਿਆਰ ਕਰਕੇ ਦੇਣਾ ਜੀ। ਉਹ ਫਿਰ ਦਿਨ ਰਾਤ ਇੱਕ ਕਰਨਾ ਪੈਂਦਾ ਸੀ ਤਾਂ ਰੋਟੀ ਪਾਣੀ ਭੁੱਲ ਜਾਂਦੇ ਜੀ।
ਕਿੱਥੇ ਕਿੱਥੇ ਜਾਂਦਾ ਤੁਹਾਡਾ ਇਹ ਮਾਲ?
ਆਪਣੇ ਜਾਂਦਾ ਲੁਧਿਆਣੇ ਜਾਂਦਾ ਜੀ, ਚੰਡੀਗੜ੍ਹ ਜਾਂਦਾ ਜੀ, ਅਤੇ ਆਪਣੇ ਫਗਵਾੜਾ ਜੀ, ਅਤੇ ਹਿਮਾਚਲ ਤੀਕਰ ਸਾਡਾ ਦੀਵਾ ਜਾਂਦਾ ਜੀ। ਹਿਮਾਚਲ ਤੀਕਰ ਵੀ ਸਾਡਾ ਦੀਵਾ ਚਲਿਆ ਜਾਂਦਾ ਜੀ।
ਹੋਰ ਤੁਹਾਡੇ ਜਿਹੜੇ ਮਿਸਿਜ ਹੈ, ਉਹ ਕੀ ਕਰਦੇ ਆ? ਉਹ ਵੀ ਇਹ ਮਿੱਟੀ ਦਾ ਕੰਮ ਹੀ ਕਰਦੇ ਆ ਜਾਂ ਉਹ ਕੋਈ ਆਪਣਾ ਕੋਈ ਹੱਥੀਂ ਕਿਰਤ ਕਰ ਰਹੇ ਕੋਈ?
ਨਹੀਂ, ਹੱਥੀਂ ਨਹੀਂ, ਮਿੱਟੀ ਦਾ ਕੰਮ ਹੀ ਕਰਦੇ ਜੀ। ਮੇਰੇ ਨਾਲ ਮਿੱਟੀ ਦਾ ਕੰਮ ਹੀ ਕਰਾਉਂਦੇ ਆ ਜੀ, ਹੋਰ ਕੋਈ ਹੱਥੀਂ ਕੰਮ ਹੈ ਨਹੀਂ ਸਾਡੇ ਕੋਲ ਜੀ।
ਉਹ ਕੀ ਬਣਾ ਰਹੇ ਹੈਗੇ?
ਉਹ ਹੁਣ ਦੀਵਾਲੀ ਦੇ ਹੱਠੜੀਆਂ ਬਣਾ ਰਹੇ ਜੀ, ਜਿਹੜੀ ਦੀਵਾਲੀ ਪੂਜਣ ਵਾਸਤੇ ਹੱਠੜੀਆਂ ਬਣਾ ਰਹੇ ਆ। ਉਹ ਵੀ ਇਕੱਲੀ ਇਕੱਲੀ ਚੀਜ਼ ਸਾਨੂੰ ਜੋੜਨੀ ਪੈਂਦੀ, 10 ਜੋੜ ਹੁੰਦੇ ਹੱਠੜੀ 'ਚ ਜੀ। ਠੀਕ ਹੈ ਜੀ। ਫਿਰ ਜਦੋਂ ਅੱਡਾ ਗਾਹਕ ਬਾਜ਼ਾਰ 'ਤੇ ਲਾਈਦਾ, ਗਾਹਕ ਕਹਿ ਦੇਣਗੇ ਵੀ ਮਿੱਟੀ ਦਾ ਹੈਗੀ ਹੈ, ਥੋੜ੍ਹੀ ਜਿਹੀ ਮਿੱਟੀ ਦੀ ਹੈਗੀ ਹੈ, ਵੀ 50 ਰੁਪਏ ਦੇ ਦਿਓ ਜੀ। ਹੁਣ ਇਹਦੇ ਉੱਪਰ ਜਿਹੜਾ ਰੰਗ ਲੱਗੂਗਾ, ਇਹ ਤੋਲਿਆਂ ਦੇ ਹਿਸਾਬ ਨਾਲ ਰੰਗ ਲੱਗਣਾ ਜੀ। ਜਿਹੜਾ ਚਾਂਦੀ ਸੋਨੇ ਵਾਲਾ ਰੰਗ ਲੱਗਣਾ ਜੀ, ਤੋਲਿਆਂ ਦੇ ਹਿਸਾਬ ਨਾਲ ਰੰਗ ਲੱਗਣਾ ਜੀ। ਫਿਰ ਇਹ 'ਤੇ ਪੇਂਟ ਵੀ ਲੱਗਣਾ ਜੀ, ਪੱਕਾ ਪੇਂਟ ਕਰਨਾ ਜੀ। ਉਹ 400 ਰੁਪਏ 500 ਰੁਪਏ ਡੱਬਾ ਦਾ ਇੱਕ ਆਉਂਦਾ ਜੀ। ਠੀਕ ਹੈ ਜੀ। ਉਹਦੇ ਨਾਲ 20 ਕੁ ਪੀਸ ਤਿਆਰ ਹੁੰਦੇ ਜੀ ਇੱਕ ਡੱਬੇ ਦੇ ਪੇਂਟ ਨਾਲ ਜੀ।
ਸਤਪਾਲ ਜੀ, ਇਹ ਵੀ ਕਹਿ ਸਕਦੇ ਹਾਂ ਵੀ ਜਿਹੜਾ ਬਾਜ਼ਾਰ ਦੇ ਵਿੱਚ ਚਾਈਨਾ ਦਾ ਮਾਲ ਆ ਰਿਹਾ ਹੈਗਾ, ਉਹਦੇ ਨਾਲ ਵੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਕੀ ਹੈ ਫਰਕ ਪੈ ਰਿਹਾ, ਕਿਉਂਕਿ ਲਗਾਤਾਰ ਜਿਹੜੇ ਚਾਈਨਾ ਦਾ ਮਾਲ ਜਿਹੜਾ ਆਉਣ ਕਾਰਨ ਕਿਤੇ ਨਾ ਕਿਤੇ ਜਿਹੜਾ ਆਪਾਂ ਕਹਿ ਸਕਦੇ ਵੀ ਤੁਹਾਡੇ ਕੰਮ ਦੇ ਵਿੱਚ ਵੀ ਮੰਦੀ ਹੈ।
ਸਾਡੇ ਕੰਮ 'ਤੇ ਬਹੁਤ ਪ੍ਰਭਾਵ ਪੈਂਦਾ ਜੀ ਚਾਈਨਾ ਦੇ ਮਾਲ ਕਾਰਨ। ਹੁਣ ਜੇ ਮੰਨ ਕੇ ਹੁਣ ਬਾਜ਼ਾਰ 'ਚ ਕਹਿ ਦੇਣਗੇ ਚਲੋ ਮਿੱਟੀ ਦੀ ਹੱਠੜੀ ਲੈਣ ਨੂੰ ਲੈਣ ਦਿੰਦੇ, ਸਟੀਲ ਦੀ ਹੱਠੜੀ ਲੈ ਲਈਏ ਜੀ, ਅਗਲੀ ਸਾਲ ਫਿਰ ਪੂਜੀ ਜਾਊਗੀ ਜੀ। ਐਂ ਅਗਲੇ ਐਂ ਕਹਿੰਦੇ ਆ ਸਟੀਲ ਦੀ ਹੱਠੜੀ ਲੈ ਲਈਏ। ਹੁਣ ਕਰੂਏ ਦੇ ਵਰਤੇ ਵੀ ਕਹਿੰਦੇ ਗੜਵੀ ਲੈ ਲਈਏ, ਸਟੀਲ ਦੀ ਗੜਵੀ ਲੈ ਲਈਏ, ਕੰਮ ਆ ਜੂਗੀ, ਦੁੱਧ ਪਾਉਣ ਨੂੰ ਘਰੇ, ਪਾਣੀ ਪਾਉਣ ਦੇ ਘਰੇ ਕੰਮ ਆ ਜੂਗੀ। ਪਰ ਐ ਮੈਂ ਕਹਿੰਦਾ ਵੀ ਸਾਰਿਆਂ ਨਾਲੋਂ ਵਧੀਆ ਚੀਜ਼ ਜਿਹੜੀ ਮਿੱਟੀ ਦੀ, ਸੁੱਚਮ ਮਿੱਟੀ ਜਿਹੜੀ, ਠੀਕ ਹੈ ਜੀ, ਮਿੱਟੀ ਨਾਲ ਸਾਰੀ ਸ਼ੁੱਧ, ਇਹਦੇ ਵਰਗੀ ਕੋਈ ਚੀਜ਼ ਹੈ ਨਹੀਂ ਜੀ।
ਆਓ ਕਿਹਾ ਵੀ ਜਾ ਰਿਹਾ ਹੈਗਾ ਕਿ ਜੇ ਮਿੱਟੀ ਦਾ ਭਾਂਡਾ ਲਈਏ ਜਾਂ ਮਿੱਟੀ ਦੀ ਬਣੀ ਹੱਠੜੀ ਲਈਏ, ਮਿੱਟੀ ਦਾ ਬਣਿਆ ਦੀਵਾ ਲਈਏ, ਇਹਦੇ ਨਾਲ ਹੀ ਜਿਹੜੀ ਹੈ ਪਵਿੱਤਰਤਾ ਹੈ, ਇਹਦੇ ਨਾਲ ਹੀ ਜਿਹੜੀ ਹੈ ਪੂਜਾ ਜਿਹੜੀ ਸ਼ੁੱਧ ਮੰਨੀ ਜਾਂਦੀ ਹੈ।
ਹਾਂਜੀ, ਗ੍ਰੰਥਾਂ 'ਚ ਵੀ ਐਂ ਹੀ ਲਿਖਿਆ ਹੋਇਆ ਜੀ ਵੀ ਮਿੱਟੀ ਵਾਲੀ ਚੀਜ਼ ਵਰਤੋ, ਦਿਨ ਤਿਉਹਾਰ ਜਿਹੜਾ ਵੀ ਆਉਂਦਾ ਮਿੱਟੀ ਚੀਜ਼ ਵਰਤੋ ਜੀ। ਘੜਾ ਵੀ ਮਿੱਟੀ ਵਾਲਾ। ਹੁਣ ਕਹਿ ਦੇਣਗੇ ਵਾਟਰ ਕੂਲਰ ਵਾਲਾ, ਫਰਿੱਜ ਵਾਲਾ ਪਾਣੀ ਪੀ ਲਓ ਜੀ, ਉਹਦੇ ਨਾਲ ਬਿਮਾਰੀਆਂ ਹੀ ਆਉਣੀਆਂ ਜੀ। ਆਹ ਹੁਣ ਦੇਖ ਲਓ ਜੀ, ਫਿਲਟਰ ਲੱਗੇ ਘਰ 'ਚ, ਠੀਕ ਹੈ ਜੀ, ਫਰਿੱਜਾਂ, ਹੁਣ ਬਿਮਾਰੀਆਂ ਆਪਾਂ ਘਰੇ ਆਪ ਬਿਮਾਰੀ ਆਪ ਪਾਲੀ ਹੋਈ ਆਪਾਂ ਜੀ। ਘੜੇ ਦਾ ਪਾਣੀ ਪੀਓ, ਸਾਰਿਆਂ ਨਾਲੋਂ ਸ਼ੁੱਧ ਪਾਣੀ ਹੈ ਜੀ। ਠੀਕ ਹੈ ਜੀ। ਦੀਵਾਲੀ 'ਤੇ ਮਿੱਟੀ ਦਾ ਦੀਵਾ ਜਗਾਓ ਅਤੇ ਨਾਲੇ ਸਾਡੇ ਵਰਗਿਆਂ ਨੂੰ ਵੀ ਖੁਸ਼ੀ ਹੋਵੇ ਅਤੇ ਅਸੀਂ ਵੀ ਐਂ ਸੁੱਖ ਮੰਗਦੇ ਹਾਂ ਵੀ ਅਗਾਂਹ ਸਾਰੀ ਉਮਰ ਅਗਲੇ ਘਰੇ ਵੀ ਖੁਸ਼ੀ ਹੋਵੇ।
ਅਸੀਂ ਤਾਂ ਐਂ
ਅਪੀਲ ਕੀ ਕਰੋਗੇ ਲੋਕਾਂ ਨੂੰ ਵੀ ਸਾਡੇ ਚੈਨਲ ਦੇ ਜ਼ਰੀਏ ਤੁਸੀਂ ਦਰਸ਼ਕਾਂ ਨੂੰ?
ਮੈਂ ਤਾਂ ਸਰ ਤੁਹਾਡੇ ਚੈਨਲ ਜ਼ਰੀਏ ਇਹੀ ਅਪੀਲ ਕਰੂੰਗਾ ਜੀ, ਵੱਧ ਤੋਂ ਵੱਧ ਸਾਡੇ ਕੋਲ ਜਿਹੜਾ ਮਿੱਟੀ ਦਾ ਮਾਲ ਬਣਿਆ ਜੀ, ਉਹ ਖਰੀਦੋ ਅਤੇ ਤਿਉਹਾਰ ਤੁਸੀਂ ਵੀ ਮਨਾਓ ਅਤੇ ਅਸੀਂ ਵੀ 4 ਦਿਨ ਤਿਉਹਾਰ ਵਧੀਆ ਮਨਾਈਏ ਜੀ। ਅਸੀਂ ਤਾਂ ਐਂ ਅਪੀਲ ਕਰਦੇ ਹਾਂ ਜਨਤਾ ਮੂਹਰੇ ਜੀ ਵੀ ਮਿੱਟੀ ਦਾ ਬਣਿਆ ਮਾਲ ਖਰੀਦੋ ਜੀ, ਨਾਲੇ ਸਾਡੇ ਵਰਗਿਆਂ ਨੂੰ ਖੁਸ਼ੀ ਹੋਵੇ, ਹਾਂ ਸਾਡੀ ਹੱਥੀਂ ਚੀਜ਼ ਜਿਹੜੀ ਬਣੀ ਹੈ, ਮਿਹਨਤ ਕੀਤੀ ਹੈ ਜੀ, ਉਹ ਸਾਡੀ ਚੀਜ਼ ਵਿਕੀ ਹੈ ਜੀ, ਸਾਨੂੰ ਸਾਡੀ ਚੀਜ਼ ਦਾ ਪੂਰਾ ਮੁੱਲ ਮਿਲ ਜੇ। ਅਸੀਂ ਸਰਕਾਰ ਨੂੰ ਵੀ ਆਹੀ ਅਪੀਲ ਕਰਾਂਗੇ ਗਾਂਹ ਦੀ ਗਾਂਹ, ਮੋਦੀ ਸਰਕਾਰ ਨੂੰ ਵੀ ਸਾਡੀ ਮਿੱਟੀ ਵੱਲ ਵੀ ਨਿਗਾਹ ਮਾਰੇ, ਵੀ ਇੱਧਰ ਵੀ ਕੋਈ ਕਰੇ ਗੁਜ਼ਾਰਿਸ਼ ਵੀ ਪ੍ਰਜਾਪਤ ਕੋਲ ਚੀਜ਼ ਲੈ ਕੇ ਖਰੀਦੋ, ਵੇਚੋ, ਬਣਾਓ, ਜਗਾਓ ਦੀਵਾ ਵਧੀਆ ਜੀ।
ਬਿਲਕੁਲ, ਇਹ ਕਾਰੀਗਰ ਹੈ ਜਿਹੜੇ ਮਿੱਟੀ ਦੇ ਦੀਵੇ ਬਣਾ ਰਹੇ ਹੈ ਸਤਪਾਲ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਚਾਈਨਾ ਦਾ ਜਿਹੜਾ ਮਾਲ ਹੈ ਉਹਦਾ ਬਹਿਸ਼ਕਾਰ ਕਰੀਏ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਜਿਹੜੀ ਹੈ ਮਿਹਨਤ ਕੀਤੀ ਜਾ ਰਹੀ ਹੈ, ਦੀਵੇ ਹੱਟਣੇ ਜਿਹੜੇ ਬਣਾਏ ਜਾ ਰਹੇ ਨੇ। ਔਰ ਇਹਨਾਂ ਵੱਲੋਂ ਜਿਹੜਾ ਇਹ ਵੀ ਦੱਸਿਆ ਗਿਆ ਕਿ ਬੱਚੇ ਜਿਹੜੇ ਮਿੱਟੀ ਨਾਲ ਮਿੱਟੀ ਹੁੰਦੇ ਹੈਗੇ ਆ, ਪਰ ਕਮਾਈ ਹੈ ਜਿਹੜੀ ਹੈ ਉਹ ਲਾਗਤ ਜਿਹੜੀ ਕਹਿ ਸਕਦੇ ਆ ਵੀ ਨਹੀਂ ਪੂਰੀ ਹੋ ਰਹੀ। ਇੱਥੇ ਭੈਣ ਜੀ ਵੀ ਬੈਠੇ, ਉਹਨਾਂ ਨਾਲ ਗੱਲਬਾਤ ਕਰ ਲਵਾਂਗੇ। ਭੈਣ ਜੀ, ਗੱਲਬਾਤ ਕਰਾਂਗੇ ਤੁਹਾਡੇ ਨਾਲ। ਹਟੜੀਆਂ ਬਣਾ ਰਹੇ ਹੋ ਤੁਸੀਂ, ਕਿੰਨੀ ਕੁ ਮਿਹਨਤ ਹੈਗੀ ਹੈ? ਦੀਵਾਲੀ ਦਾ ਤਿਉਹਾਰ ਹੈ, ਜਿੱਦਾਂ ਤੁਸੀਂ ਮਿਹਨਤ ਕਾਫੀ ਕਰ ਰਹੇ ਹੋ, ਕਿੰਨੀ ਕੁ ਮਿਹਨਤ ਲੱਗਦੀ ਹੈ, ਕਿੰਨਾ ਕੁ ਇਹਦੇ ਵਿੱਚ ਕਮਾਈ ਹੈਗੀ ਹੈ?
ਸਰ, ਕਮਾਈ ਤਾਂ ਨਹੀਂ ਹੈਗੀ, ਪਰ ਮਿਹਨਤ ਬਹੁਤ ਜ਼ਿਆਦਾ ਹੈ। ਇੱਕ ਇੱਕ ਜੋੜ ਲਾਉਣਾ ਪੈਂਦਾ ਹੱਟੜੀ ਨੂੰ। ਤੁਸੀਂ ਆਪ ਦੇਖੋ ਜੀ, ਇੱਕ ਇੱਕ ਚੀਜ਼ ਬਣਾ ਕੇ ਰੱਖੀ ਹੋਈ, ਉਹਨਾਂ ਦਾ ਹਰੇਕ ਦਾ ਜੋੜ ਲੱਗਣਾ ਜੀ, ਪਰ ਮਿਹਨਤ ਨਹੀਂ ਮਿਲਦੀ ਜੀ।
ਕੀ ਕਾਰਨ ਕੀ ਹੈ?
ਕਾਰਨ ਮਹਿੰਗਾਈ ਕਰਕੇ ਕੁਛ ਲੋਕ ਕਹਿ ਦਿੰਦੇ ਵੀ ਮਿੱਟੀ ਦੀ ਹੈ ਤਾਂ ਥੋੜ੍ਹੀ ਜਿਹੀ ਮਿੱਟੀ, ਪਰ ਮਿਹਨਤ ਨਹੀਂ ਦੇਖਦੇ।
ਭੈਣ ਜੀ, ਜਿੱਦਾਂ ਤੁਸੀਂ ਹੁਣ ਇਹ ਹੱਟੜੀਆਂ ਬਣਾ ਰਹੇ ਹੋ, ਹੱਟੜੀਆਂ ਜਿਹੜੀਆਂ ਤੁਸੀਂ ਬਣਾ ਰਹੇ ਹੋ, ਇਹ ਤੋਂ ਬਾਅਦ ਇਹਨੂੰ ਕੀ ਕਰੋਗੇ ਵੀ ਰੰਗ ਕਰੋਗੇ, ਪਕਾਓਗੇ, ਕਿੱਦਾਂ ਇਹ ਤਿਆਰ ਕਿੱਦਾਂ ਹੋ ਰਹੀ ਹੈ ਸਾਰੀ?
ਸਰ, ਤੁਸੀਂ ਆਪ ਦੇਖੋ, ਇਹਨੂੰ ਇੱਕ ਇੱਕ ਜੋੜ ਲਾ ਕੇ ਫਿਰ ਦੁਬਾਰਾ ਇਹਨੇ ਤਰੇੜ ਵੀ ਆ ਜਾਂਦੀ ਮਿੱਟੀ ਦੀ, ਫਿਰ ਵੀ ਦੁਬਾਰਾ ਕਰਕੇ ਪਕਾ ਕੇ ਫਿਰ ਇਹਨਾਂ ਨੂੰ ਰੰਗ ਕਰਨਾ ਪੈਂਦਾ। ਫਿਰ ਤੋਲਿਆਂ ਦੇ ਹਿਸਾਬ ਨਾਲ ਰੰਗ ਆਉਂਦਾ ਜੀ, ਉਹਨਾਂ ਨੂੰ ਕਰਕੇ ਫਿਰ ਤਿਆਰ ਕਰਕੇ ਫਿਰ ਵੀ ਹਾਲਾਂਕਿ ਕਹਿਣਗੇ ਪੈਕਿੰਗ ਕਰਕੇ ਦਿਓ, ਲਿਫਾਫਿਆਂ ਦੀ ਵੀ ਪੈਕਿੰਗ ਕਰਕੇ ਫਿਰ ਬਾਜ਼ਾਰ 'ਚ ਜਾ ਕੇ ਜਾਂਦੀ ਹੈ।
ਕਿੰਨੇ ਕੁ ਹੱਟੜੀਆਂ ਤੁਸੀਂ ਭੈਣ ਜੀ ਇੱਕ ਦਿਨ ਦੇ ਵਿੱਚ ਬਣਾ ਲੈਂਦੇ ਹੋ? ਜਿੱਦਾਂ ਤੁਸੀਂ ਹੁਣ ਸਵੇਰ ਤੋਂ ਦਸਰੇ ਵੀ ਲੱਗੇ ਹੋਏ ਹੋ, ਇੱਕ ਦਿਨ ਦੇ ਵਿੱਚ ਕਿੰਨੀਆਂ ਕੁ ਹੱਟੜੀਆਂ ਤੁਸੀਂ ਬਣਾ ਲੈਂਦੇ ਹੋ?
ਅਸੀਂ ਸਵੇਰ ਤੋਂ 10 ਹੀ ਭਰਦੇ ਹਾਂ, 10 ਪੀਸ ਤਿਆਰ ਹੋ ਜਾਂਦੇ।
ਸਿਰਫ ਹੀ 10 ਬਣਾਉਂਦੇ ਹੋ?
ਹਾਂਜੀ, ਸ਼ਾਮ ਤੱਕ 10 ਹੋ ਜਾਂਦੇ।
ਸਾਰੇ ਦਿਨ 'ਚ 10 ਹੱਟੜੀਆਂ ਤਿਆਰ ਕਰਦੇ ਹੋ? ਤੇ ਜਿੰਨੀਆਂ 10 ਹੱਟੜੀਆਂ ਤਿਆਰ ਕਰਦੇ ਹੋ, ਕਿੰਨੇ ਕੁ ਦੀਆਂ ਬਣਦੀਆਂ ਇਹ?
ਇਹ ਹਿਸਾਬ ਲਾਓ ਤਾਂ ਬਾਜ਼ਾਰ ਦੇ ਵਿੱਚ ਤਾਂ ਕਹਿ ਦਿੰਦੇ ਸਰ 50 ਰੁਪਏ ਦੀ ਮਸਾਂ ਹੀ ਲੈਂਦੇ 50 ਰੁਪਏ ਦੀ, ਪਰ ਮਿਹਨਤ ਬਹੁਤ ਜ਼ਿਆਦਾ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਸੀਂ ਤਾਂ ਸਰ ਐਵੇਂ ਹੀ ਕਵਾਂਗੇ ਵੀ ਮਿੱਟੀ ਦਾ ਮਾਲ ਖਰੀਦੋ ਜਿੰਨਾ ਵੀ ਹੋ ਸਕੇ, ਵੀ ਸਾਡੇ ਵੀ ਹੁਣ ਅਸੀਂ 6 ਮਹੀਨੇ ਕੰਮ ਵਿਹਲੇ ਰਵਾਂਗੇ ਸਰ, ਅਤੇ 6 ਮਹੀਨੇ ਬਾਅਦ ਹੀ ਕੰਮ ਚੱਲਣਾ ਸਾਡਾ।
ਬਿਲਕੁਲ, ਇਹ ਕਾਰੀਗਰ ਨੇ ਜਿਹੜੇ ਮਿੱਟੀ ਦੇ ਦੀਵੇ ਬਣਾਉਣ ਵਾਲੇ ਕਾਰੀਗਰ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਅਸੀਂ ਪਹੁੰਚੇ ਸੀ, ਗੱਲਬਾਤ ਕੀਤੀ ਗਈ ਸੀਗੀ ਔਰ ਇਹਨਾਂ ਵੱਲੋਂ ਜਿਹੜਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜਾ ਮਿੱਟੀ ਦਾ ਬਣਿਆ ਸਮਾਨ ਹੀ ਹੈ ਜਿਹੜਾ ਖਰੀਦਿਆ ਜਾਵੇ, ਕਿਉਂਕਿ ਦੀਵਾਲੀ ਦੇ ਵਿੱਚ ਜਿਹੜਾ ਲਗਾਤਾਰ ਇਹਨਾਂ ਵੱਲੋਂ ਜਿਹੜੀ 2 ਮਹੀਨੇ ਤੋਂ ਪਹਿਲਾਂ ਜਿਹੜੀ ਮਿਹਨਤ ਕੀਤੀ ਜਾਂਦੀ ਹੈ, ਪਰ ਮਿਹਨਤ ਦਾ ਮੁੱਲ ਨਹੀਂ ਮੁੜ ਰਿਹਾ, ਕਿਉਂਕਿ ਬੱਚਾ ਬੱਚਾ ਇਹਨਾਂ ਦਾ ਮਿੱਟੀ ਨਾਲ ਮਿੱਟੀ ਹੁੰਦਾ ਔਰ ਜਿੰਨੀ ਮਿਹਨਤ ਇਹ ਕਰ ਰਹੇ ਆ, ਪਰ ਓਨੀ ਜਿਹੜੀ ਹੈ ਕਮਾਈ ਨਹੀਂ ਲੱਗ ਰਹੀਗੀ। ਔਰ ਇਹਨਾਂ ਵੱਲੋਂ ਜਿਹੜੀ ਅਪੀਲ ਵੀ ਕੀਤੀ ਗਈ ਵੀ ਚਾਈਨਾ ਦਾ ਜਿਹੜਾ ਮਾਲ ਜਿਹੜਾ ਉਹਨੂੰ ਛੱਡ ਕੇ ਤੇ ਮਿੱਟੀ ਦਾ ਬਣਿਆ ਹੀ ਜਿਹੜਾ ਮਾਲ ਖਰੀਦ ਕੇ ਤੇ ਦੀਵਾਲੀ ਮਨਾਈ ਜਾਵੇ, ਤਾਂ ਜੋ ਇਹਨਾਂ ਦੇ ਘਰ ਦੇ ਵਿੱਚ ਵੀ ਦੀਵਾਲੀ ਹੈ ਜਿਹੜੀ ਹੈ ਖੁਸ਼ੀਆਂ ਭਰੀ ਆਵੇ।